ਛੱਲਾ ਮੇਰੀ ਚੀਚੀ ਦਾ ਰਾਂਝਾ ਨੀ, ਰਾਂਝਾ ਭੌਰ ਬਗੀਚੀ ਦਾ ਰਾਂਝਾ ਨੀ, ਰਾਂਝਾ ਭੌਰ ਬਗੀਚੀ ਦਾ ਰਾਂਝਾ ਨੀ, ਰਾਂਝਾ ਭੌਰ ਬਗੀਚੀ ਦਾ ਰਾਂਝਾ ਨੀ। ਛੱਲਾ ਮੇਰਾ ਘੇਰੇ ਦਾ ਰਾਂਝਾ ਨੀ, ਰਾਂਝਾ ਮੋਰ ਬਨੇਰੇ ਦਾ ਰਾਂਝਾ ਨੀ, ਰਾਂਝਾ ਮੋਰ ਬਨੇਰੇ ਦਾ ਰਾਂਝਾ ਨੀ, ਰਾਂਝਾ ਮੋਰ ਬਨੇਰੇ ਦਾ ਰਾਂਝਾ ਨੀ। ਛੱਲਿਆਂ ਵਿੱਚੋਂ ਛੱਲਾ ਕਢਾਵਾਂ, ਛੱਲਿਆਂ ਵਿੱਚੋਂ ਛੱਲਾ ਕਢਾਵਾਂ, ਛੱਲਾ ਕਢਾਵਾਂ ਚਾਬੀ ਦਾ ਰਾਂਝਾ ਨੀ, ਰਾਂਝਾ ਨੌਕਰ ਭਾਬੀ ਦਾ ਰਾਂਝਾ ਨੀ, ਰਾਂਝਾ ਨੌਕਰ ਭਾਬੀ ਦਾ ਰਾਂਝਾ ਨੀ, ਰਾਂਝਾ ਨੌਕਰ ਭਾਬੀ ਦਾ ਰਾਂਝਾ ਨੀ। ਫੁੱਲਾਂ ਵਿੱਚੋਂ ਫੁੱਲ ਛਾਂਟਦੀ, ਫੁੱਲਾਂ ਵਿੱਚੋਂ ਫੁੱਲ ਛਾਂਟਦੀ, ਫੁੱਲ ਛਾਂਟਦੀ ਕੇਸਰ ਦਾ ਰਾਂਝਾ ਨੀ, ਰਾਂਝਾ ਨਾਉਂ ਪ੍ਰਮੇਸ਼ਰ ਦਾ ਰਾਂਝਾ ਨੀ, ਰਾਂਝਾ ਨਾਉਂ ਪ੍ਰਮੇਸ਼ਰ ਦਾ ਰਾਂਝਾ ਨੀ, ਰਾਂਝਾ ਨਾਉਂ ਪ੍ਰਮੇਸ਼ਰ ਦਾ ਰਾਂਝਾ ਨੀ।